ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ।
ਹੋਰ
ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ।
ਵੀਹ ਵੀਹ ਕਿਲੋ ਉੱਪਰ ਹੁੰਦੀ।
ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਪਿੰਡ lohekkhra, ਜ਼ਿਲ੍ਹਾ ਸੰਗਰੂਰ, ਵੀਰ ਪ੍ਰਦੀਪ ਦੇ ਘਰੋਂ ਸਮਰਾ ਡੇਅਰੀ ਫਾਰਮ ਤੋਂ ਕਵਰ ਕਰਦੇ ਪਏ ਆ। ਐਚ ਐਫ, ਜਰਸੀ ਕ੍ਰਾਸ, ਹਰ ਇੱਕ ਤਰ੍ਹਾਂ ਦੀਆਂ ਗਾਵਾਂ, ਮੇਲਾ ਲੱਗਿਆ ਪਿਆ ਤੇ ਚਾਰ ਖੜੀਆਂ ਝੋਟੀਆਂ, ਇੱਕ ਖੜੀ ਵਿੱਚ ਬੂਰੀ ਵੀ। ਮੱਝਾਂ ਵੀ ਹਰ ਵਕਤ ਆਉਂਦੀਆਂ ਰੂਟੀਨ ਚ ਪੰਜ ਸੱਤ, ਤੇ ਬਾਕੀ ਜ਼ਿਆਦਾ ਕੰਮ ਰਹਿੰਦਾ ਬਹਿੜਾਂ ਦਾ ਇੱਥੇ। ਡਿਟੇਲ ਆਪਾਂ ਵੀਰ ਤੋਂ ਮੋਟੀ ਮੋਟੀ ਲੈ ਕੇ ਦੇ ਨਾ ਕਾਫੀ ਆ। ਐਡਰੈਸ ਦੁਬਾਰਾ ਨੋਟ ਕਰਵਾ ਦਈਏ, ਪਿੰਡ lohekkhra, ਜਦ ਮਰਜ਼ੀ ਪਹੁੰਚੋ, ਜਿੰਨੇ ਕੁੰਡੇ ਉਹਨੇ ਭਰੇ ਹੁੰਦੇ ਆ, ਕੀ ਕਹਿੰਦੇ ਇੱਕ ਅੱਧਾ ਕਦੇ ਖਾਲੀ ਹੋਵੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਬੋਲ ਦਿਓ ਇੱਕ ਵਾਰੀ ਫਿਰ,
ਸਤਿ ਸ਼੍ਰੀ ਅਕਾਲ ਬਾਈ। ਨਾਮ ਪ੍ਰਦੀਪ ਸਿੰਘ ਬਾਈ, ਪਿੰਡ lohekkhra, ਜ਼ਿਲ੍ਹਾ ਸੰਗਰੂਰ, ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਮੋਬਾਈਲ ਨੰਬਰ। ਅੱਜ ਕਿੰਨੇ ਨਗ ਹਾਜ਼ਰ ਖੜੇ ਆ?
ਹਾਜ਼ਰ ਬਾਈ, ਮੰਨ ਕੇ ਚੱਲ ਪਾ ਕੱਲ ਕੱਲ ਵੀ ਵੀਡੀਓ ਪਾਈ ਸੀ ਕੁਛ ਆਪਾਂ, ਕੱਲ ਅੱਠ ਨੌ ਜਾਨਵਰ ਵੇਚਤੇ, ਉਹਨਾਂ 'ਚ ਨਵੇਂ ਭਰਤੀ ਫੇਰ ਹੋ ਗਏ।
ਠੀਕ ਹੈ, ਠੀਕ ਹੈ।
ਪੱਚੀ ਕੁ ਗਾਵਾਂ ਨੇ ਬਾਈ ਟੋਟਲ।
ਪੱਚੀ ਗਾਵਾਂ 'ਚ ਚਾਰ ਕੁ ਝੋਟੀਆਂ ਹਨਾ?
ਹਾਂ, ਚਾਰ ਝੋ ਝੋਟੀਆਂ ਕੱਲ ਸੱਤ ਸੀਗੀਆਂ, ਚਾਰ ਇਹ ਬਹੁਤ ਜੋ ਖਾਲੀ ਖੁੱਲੀ ਨੇ, ਤਾਂ ਕਰਕੇ ਉਹ ਵੀਡੀਓ ਨਹੀਂ ਦਿਖਾਉਂਦੇ, ਜਿਹੜੇ ਸੱਜਣ ਨੇ ਲੈਣੀ ਉਹ ਗੱਲ ਕਰਨੀ।
ਠੀਕ ਹੈ, ਠੀਕ ਹੈ। ਹਾਲੇ ਮੰਨ ਕੇ ਚੱਲ ਮੈਂ ਤਾਂ ਦਸ ਪੰਦਰਾਂ ਸਟਾਰਟਿੰਗ ਲਾਉਂਦੀ ਆ ਹਨਾ।
ਮੈਂ ਬਾਈ ਪੰਦਰਾਂ ਵੀਹ ਦਿਨ ਲੈ ਜਾਂਦੀ ਹੈ
ਪਹਿਲਾ ਨੰਬਰ ਜਰਸੀ ਦੀ ਗੱਲ ਕਰੀਏ ਆਪਾਂ,
ਵੀਰ। ਚੌਕੀ ਆ,
ਕੈ ਦਿਨ ਕੱਢਦੀ ਆ?
ਹਫਤਾ ਲੈ ਜੂ, ਬੜੀ ਪਿਆਰੀ ਬੱਚੀ ਹੈਗੀ, ਵੰਡ ਪਾਉਣ ਵਾਲੇ ਰਿਕਾਰਡ ਤੋੜ।
ਮੂੰਹੋਂ ਚੌਕੀ, ਪਹਿਲਾ ਸੂਆ।
ਹਾਂ, ਬਹੁਤ ਪਿਆਰੀ ਬੱਚੀ।
ਠੀਕ ਹੈ, ਪੂਛ ਚੱਕ ਲਈ, ਠੰਡੀ ਸੀ ਤੇ ਲੇਵਾ ਫਿੱਟ ਫਾਟ ਆ ਜਾਵਾਂ ਹਨਾ।
ਲੇਵਾ ਬਾਈ ਜਿੰਨਾ ਬਣਾਊ ਬਣਾਊ ਵੀ ਪੂਰਾ ਟੌਪ ਦੇ।
ਠੀਕ ਹੈ, ਦੰਦੋਂ ਚੌਗੀ ਆ।
ਚਲੋ
ਕੈ ਦਿਨ ਕੱਢਦੀ ਆ ਸਹੀ?
ਹਫਤਾ ਲੈ ਜੂ ਬਾਈ ਹਲੇ।
ਤੇ ਦੁੱਧ ਦਾ ਰੇਟ ਇਹਦਾ ਕੀ ਹੋਊਗਾ?
ਦੁੱਧ ਮੰਨ ਕੇ ਚੱਲ ਆਪਾਂ ਵੀਹ ਕਿਲੋ ਮੰਨ ਕੇ ਲੈ ਲੈ ਜਿਹੜਾ ਮਰਜ਼ੀ ਸੱਜਣ।
ਅਠਾਰਾਂ ਦੇ ਦੂਗੀ।
ਹਾਂ ਦੋ ਰੇਟ ਬਾਈ ਪਚੱਤਰ ਹਜ਼ਾਰ ਰੁਪਏ।
ਰੇਟ ਕੀ ਰਹਿਣਾ ਇਹਦਾ?
ਆਪਣੇ ਕੋਲ ਇਹ ਚਾਰ ਨੇ, ਕਈ ਵਾਰ ਸੱਜਣ ਕੋਈ ਦੋ ਜੋੜਾ ਇਕੱਠਾ ਲੈਣ ਵਾਲਾ, ਫਿਰ ਉਹ ਜਿਹਾ ਕੰਮ ਕਰ ਲਾਂਗੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਮਾਨਤਾ ਕਰ ਦੇਣੇ ਮਾਨਤਾ ਕਰ।
ਮੰਨ ਲਾ ਪਝੱਤਰ ਦੀ ਐਵਰੇਜ ਨਾਲ ਦੇ ਦਾਂਗੇ, ਗੁੰਜਾਇਸ਼ ਹੋ ਜਾਊਗੀ। ਦੋ ਨੰਬਰ ਜਿਹੜਾ ਨਗੀਨਾ ਦੇਖੀ ਜਾਂਦੇ ਜਾਵਾਂ।
ਇਹ ਵੀ ਸਿਰੇ ਵਾਲੀ ਬੱਚੀ ਆ, ਇਹਦੇ ਸੱਤ ਦਿਨ ਬਾਕੀ ਨੇ।
ਠੀਕ ਹੈ,
ਛੱਡ ਪੁੱਤ ਉਧਰ, ਇੱਧਰ ਦੇਖ ਲੋ, ਇੱਧਰੋਂ ਦੇਖ, ਇੱਧਰੋਂ ਕਹਿ ਦਿੰਦਾ ਅਗਲਾ ਜਿੱਦਣ ਇਹ ਤਿਆਰੀ ਫੜੀ ਇਹਨੇ ਬੱਚੀ ਨੇ, ਆਹ ਚੀਜ਼ਾਂ ਅੱਗੇ ਪਿੱਛੇ ਵਾਲਾ ਲੇਵਲ
ਸੱਤ ਦਿਨ ਬਾਕੀ ਤੇ ਥੱਲੇ ਨਾੜਾਂ ਦਾ। ਠੀਕ ਹੈ। ਸੋ ਜਿਵੇਂ ਮੰਨ ਕੇ ਚੱਲੋ ਵੀ ਅਠਾਰਾਂ ਚੁਤਾਲੀ ਮੱਕੀ ਹੁੰਦੀ ਨਾ, ਛੱਲੀਆਂ ਨਾਲ ਗੁੰਦੀ ਵੀ ਨਾ ਦਾਣਾ, ਉਹ ਗੱਲ ਆ ਜਮਾ ਥੱਲੇ ਨਾੜਾਂ ਨਾਲ,
ਜਿੰਨੀ ਬਣੂ। ਇੱਧਰੋਂ ਦੇਖ ਲਾ, ਮੂਹਰੋਂ ਲੇਵੇ ਲੂਵੇ ਵਾਲਾ ਦਾ ਕਰਮ ਵਾਲੀ ਜਗਾੜ ਕੀ ਲਾਉਣਾ ਇਹਨੇ ਵੱਖਰੇ। ਦੇਖ ਬਰੀਡ, ਦੇਖ ਬਰੀਡ ਵੀ ਮੇਨ।
ਜਾਇਜ਼ ਗੱਲ ਆ। ਤੇ ਮੂੰਹ ਮੱਥਾ ਪਿਓਰ ਅਸਲ ਜਰਸੀ ਹੈ ਹਨਾ।
ਹਾਂ, ਅਸਲ
ਠੀਕ ਹੈ, ਇਹ ਕਿੰਨੇ ਦੀ ਐਵਰੇਜ ਆ?
ਪਚੱਤਰ ਦੀ। ਜੇ ਕੋਈ ਜੋੜਾ ਲੈਂਦਾ ਹੋਇਆ ਵੀ ਮੰਨ ਕੇ ਇਹ ਜੋੜਾ ਲੈਂਦਾ ਹੋਇਆ ਇਕੱਠਾ ਤਾਂ ਮੰਨ ਕੇ ਪਹੁੰਚ ਕਰ ਦਿਆਂਗੇ, ਜਿਹੜਾ ਮਰਜ਼ੀ ਸੱਜਣ ਕਰਾ।
ਠੀਕ ਠੀਕ ਹੈ। ਤੇ ਇਹ ਦੰਦੋਂ ਕਿਵੇਂ ਆ? ਇਹ ਦੂਜਾ ਸੂਆ।
ਛਿੱਗੀ ਦੂਜਾ
ਸੋ ਜਿਹੜੀ ਦੂਜੇ ਨੰਬਰ ਤੇ ਬੈੜ ਦਿਖਾਈ ਆ,
ਨਗੀਨੇ ਨੇ ਢਿੱਲੋਂ ਇਹ, ਇਦਾਂ ਦੇ ਜਾਨਵਰਾਂ ਦਾ ਕੋਈ ਮੁੱਲ ਬਹੁਤ ਬੜੇਗਾ, ਪਰ ਜਿਹੜੇ ਸੱਜਣ ਦੀ ਚੁਆਇਸ ਆ। ਹੁਣ ਜਰਸੀਆਂ ਇਕੱਠੀਆਂ ਨਹੀਂ ਹੁੰਦਾ ਕਈ ਵਾਰ। ਹੁਣ ਹਾਈਟ ਵੀ ਦੇਖ, ਫੁੱਲ ਹਾਈਟ ਚ ਨੇ ਇਹ, ਕੋਈ ਉਹ ਨਹੀਂ,
ਸੋ ਆਹ ਤਾਂ ਜਿਹੜੇ ਵੀਰ ਨੇ ਜਰਸੀ ਮੰਗਵਾ ਲਈ ਲੈ ਗਿਆ ਆ ਕੇ, ਉਹ ਘਰੋਂ ਕੱਢਦਾ ਨਹੀਂ ਇਹਨੂੰ।
ਅਸਲ ਚੀਜ਼ਾਂ
ਆਪਾਂ ਤਾਂ ਵਪਾਰ ਦਾ ਕੰਮ ਚੱਲ ਰੱਖਿਆ ਜਾਂਦੀਆਂ ਨਹੀਂ ਹਨਾ।
ਵੇਚਣੀ ਵੇਚਣੀ ਆਪਾਂ ਤਾਂ ਬਈ।
ਠੀਕ ਹੈ, ਅੱਗੇ ਤਿੰਨ ਨੰਬਰ
ਇਹ ਬੱਚੀ ਬਈ ਪਰਸੋਂ ਸੂਈ ਆ, ਇਸ ਟਾਈਮ ਜਿਹੜਾ ਤਿਆਰੀ ਵਾਲਾ ਦੁੱਧ ਆ ਅਠਾਰਾਂ ਕਿਲੋ ਦੁੱਧ ਤੋਲਣ ਦਾ ਤਿਆਰ, ਮਗਰ ਬੱਚਾ
ਬੱਚਾ, ਬੱਚਾ ਅਠਾਰਾਂ ਕਿਲੋ ਦੁੱਧ।
ਨਾੜੂਆ ਦੇਖਣਾ, ਪਰਸੋਂ ਸੂਈ ਆ ਅਗੜੀ ਦੇਖ
ਠੀਕ ਹੈ, ਤੇ ਜੇਰ
ਪੱਚੀ ਕਿਲੋ ਦੁੱਧ ਦੇਊਗੀ ਢਿੱਲੋਂ ਵੱਛੀ ਇਹ, ਓਕੇ ਦੀ ਰਿਪੋਰਟ ਜਮਾ।
ਜੇਰ ਜਪਾ ਓਕੇ।
ਆਈ ਪੁੱਤ ਮਾੜਾ ਤੋੜ ਕੇ ਦਿਖਾ ਦੀ ਇੱਕ ਤਾਂ।
ਸੋ ਵੀਰੋ ਤੀਜੇ ਨੰਬਰ ਤੇ ਕਰਾਓ ਸੰਗ ਦੀ ਵਹਿੜ ਆ, ਕਾਲੇ ਰੰਗ ਦੇ ਵਿੱਚ, ਜਾਮਣ ਵਰਗੀ, ਜਿਵੇਂ ਹੁਣ ਜਾਮਣ ਦੀ ਰੁੱਤ ਚੱਲਦੀ।
ਅਸਲ ਜਿੱਦਾਂ ਆਪਾਂ ਕਹਿੰਦੇ ਨੇ ਵੀ ਗਰਲੈਂਡੋ ਟਾਈਪ ਦੀ ਵਹਿੜ ਆ ਇਹ, ਜਿਵੇਂ ਆਮ ਗਰਲੈਂਡੋ ਤਾਂ ਨਹੀਂ, ਗਰਲੈਂਡੋ ਟਾਈਪ ਦੀ ਵਹਿੜ ਆ।
ਠੀਕ ਹੈ,
ਦੁੱਧ ਪਹਿਲਣ ਵੱਛੀ ਪੱਚੀ ਕਿਲੋ ਦੁੱਧ ਦੇਊਗੀ ਇਹ।
ਫੈਟ ਵਾਲਾ ਹਨਾ।
ਹਾਂ ਵੀ ਹੁਣ ਵੀ ਦੇਖ ਲੈ ਨੌ ਕਿਲੋ ਦੁੱਧ ਡੰਗ ਦਾ ਤਿਆਰ ਆ।
ਠੀਕ ਹੈ, ਨੌ ਕਿਲੋ ਟਾਈਮ ਦਾ।
ਮੋੜ ਦਾ ਪੁੱਤ ਬੱਚੇ ਕੋਲੇ ਹੋਊ।
ਲੈ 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 ਬੱਚੇ ਦਾ ਕਰਦੀ ਹੈ।
ਤੇ ਫਿਟਿੰਗ ਵਾਲਾ ਲੇਵਾ ਦੇਖ ਲੈ, ਲੇਵੇ ਦੀ ਕੁਆਲਿਟੀ ਨਹੀਂ ਢਿੱਲੋਂ ਮਿਲਦੀ, ਹਰ ਚੀਜ਼ ਮਿਲ ਜਾਂਦੀ ਆ।
ਰੇਟ ਕੀ ਰਹਿਣਾ ਰੇਟ ਇਹਦਾ?
ਰੇਟ ਜਮਾ ਵਾਜਬ ਪਚੱਤਰ ਹਜ਼ਾਰ ਰੁਪਇਆ, ਸਸਤੀਆਂ ਕਰਤੀਆਂ ਇੱਕ ਤਰ੍ਹਾਂ ਦੀ।
ਠੀਕ ਹੈ, ਪਝੱਤਰ ਹਜ਼ਾਰ
ਐ ਮੰਨ ਲਾ ਵੀ ਜਿਹੜਾ ਸੱਜਣ ਆਪਣੇ ਇਹ ਜ਼ਿਮੀਂਦਾਰਾਂ ਵਾਲੇ ਸੌਦੇ ਨੇ, ਨਾਲੇ ਜਾਨਵਰ ਜੈਨੂਅਨ ਨਵੇਂ ਜਾਨਵਰ ਨੇ ਵੀ ਪੱਕੜ ਬੁੱਢੜ ਖੋਲੇ ਹੁਣ ਉਹ ਵੀ ਹੁੰਦਾ। ਦੇਖ ਜਮਾ ਫੇਸ ਕੁਆਲਿਟੀ ਹੋਰ ਆ ਇਹਦਾ, ਮੁੱਠੀ ਮੁੱਠੀ ਦਾ ਥਾਣਾ ਜੀ। ਤੀਜਾ ਦਿਨ ਨਾੜੂਆ ਦੇਖੀ,
ਨਾਲ ਆ ਜਾਵਾਂ। ਠੀਕ ਹੈ,
ਅਠਾਰਾਂ, ਤੀਜੇ ਦਿਨ ਅਠਾਰਾਂ ਕਿਲੋ ਦੁੱਧ ਤਿਆਰ ਨਾਰਮਲ।
ਪੱਚੀ ਤੋਂ ਚੱਲੂ ਫਿਰ ਤਾਂ। ਚਾਰ ਨੰਬਰ ਬੈਡ
ਇਹ ਕੱਲ ਸੂਈ ਆ ਬੌਣੇ, ਅੱਜ ਸਵੇਰੇ ਖਾਲੀ ਕਰੀ ਆ। ਸਟਾਰਟਿੰਗ ਵੀਹ ਕਿਲੋ ਤੋਂ ਨੈਟ ਤਿਆਰ ਆ, ਜਿਹੜਾ ਮਰਜ਼ੀ ਸੱਜਣਾ ਕੇ ਚੋਲੇ, ਜਮਾ ਸਟਾਰਟਿੰਗ।
ਵੀਹ ਕਿਲੋ ਤੋਂ ਸਟਾਰਟਿੰਗ ਆ, ਤੇ ਥੋੜੀ ਏਅਰ ਸੈਰ ਟਾਈਪ ਚ ਆ ਗਿਆ ਰੰਗ ਹੈ ਨਾ।
ਹਾਂ, ਬਹੁਤ ਵੱਡੀ ਵਹਿੜ ਆ ਇਹ, ਤੇ ਦੁੱਧ ਤੀਹ ਕਿਲੋ ਦੁੱਧ ਮੰਨ ਕੇ ਲੈ ਲੈ ਜਿਹੜਾ ਮਰਜ਼ੀ ਸੱਜਣ ਇਹਨੂੰ, ਪੱਚੀ ਛੱਬੀ ਕਿਲੋ ਦਾ ਰੌਲਾ ਹੀ ਨਹੀਂ।
ਰੇਟ ਕੀ ਰਹਿਣਾ ਇਹਦਾ? ਰੇਟ
ਇਹਦਾ ਆਪਾਂ ਪਚਾਨਵੇਂ ਹਜ਼ਾਰ ਦੀ ਵਹਿੜ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ ਵੈੜ, ਮਾਨ ਤਾਨ
ਹਾਂ ਕਰ ਦੇਂਗੇ। ਬੱਚੀ ਇਹਦੇ ਮਗਰ
ਜੇ ਸਿਆਲ ਹੁੰਦਾ ਤਾਂ ਇੱਕ ਵੀਹ ਤੀਹ ਹੋਣਾ ਸੀ ਇਹਦਾ।
ਬਹੁਤ ਟੌਪ ਦੀ ਗਾਂ, ਬੱਚੀ ਮਗਰ ਇਹਦੇ ਜਰਸੀ ਦੀ, ਹੁਣ ਤਿਆਰ ਬੋਲੀ ਆਪਣੇ ਘਰੇ ਸੂਈ।
ਤੇ ਵੀਹ ਲੀਟਰ ਦੁੱਧ ਹਾਜ਼ਰ ਆ, ਆਪਣੇ ਘਰੇ ਸੂਈ ਹੈ। ਠੀਕ ਹੈ, ਤੇ ਜਿਹੜੀ ਆ ਗਈ ਪੰਜਵੇਂ ਨੰਬਰ ਤੇ,
ਇਹ ਬੱਚੀ ਵੀ ਬੋਲਿਓ ਖਾਲੀ ਹੋਈ ਆ। ਇਹ ਐ ਮੰਨ ਕੇ ਚੱਲ ਢਿੱਲੋਂ ਵੀ ਐਵਰੇਜ ਪੱਚੀ ਕਿਲੋ ਦੁੱਧ ਜਿਹੜਾ ਮਰਜ਼ੀ ਸੱਜਣ ਮੰਨ ਕੇ ਲੈ ਲੈ। ਇਹ ਤਿੰਨਾਂ ਬਹਿਣਾ ਜਦੋਂ ਸਟਾਰਟ, ਬਹੁਤ ਵਧੀਆ ਕੰਮ ਨੇ।
ਤੇ ਲੇਵਾ ਫਾੜੀ ਵਾਲਾ ਹਨਾ। ਠੀਕ ਹੈ, ਅੱਗੇ ਜਰਸੀ ਟੌਪ ਨਗੀਨਾ ਫੇਰ ਆ ਗਿਆ
ਇਹਦੇ ਲਈ ਸੱਤ ਕਿਲੋ ਡੰਗ ਦੀ ਬੋਲੀ ਤਿਆਰ ਆ ਜੀ, ਜਮਾ ਰੈਡੀ।
ਚੌਦਾਂ ਲੀਟਰ।
ਅਠਾਰਾਂ ਉੱਨੀ, ਅਠਾਰਾਂ ਉੱਨੀ ਨਾਰਮਲ ਦੁੱਧ।
ਠੀਕ ਹੈ,
ਅੱਜ ਹੋ ਗਿਆ ਇਹਨੂੰ ਪੰਜਵਾਂ ਦਿਨ ਸੂਈ।
ਜਾਇਜ਼ ਗੱਲ ਆ।
ਹਾਂਜੀ,
ਅੱਗੇ ਫਿਰ ਆ ਗਿਆ ਉਨਾਹਠ ਗਿਆਰਾਂ,
ਉਨਾਹਠ ਗਿਆਰਾਂ ਦੇਵਾਂਗੇ ਬਾਈ ਜੀ ਜੈਸ ਔਰ ਨੂੰ ਨੱਬੇ ਹਜ਼ਾਰ ਦਾ ਹਫਤਾ,
ਕਹਿ ਦਿਨ ਲੈ ਜੂ, ਹਫਤਾ ਬਾਕੀ। ਤੇ ਦੁੱਧ ਦੀ ਐਵਰੇਜ
ਦੁੱਧ ਤੀਹ ਕਿਲੋ ਜਿਹੜਾ ਮਰਜ਼ੀ ਸੱਜਣ ਮੰਨ ਕੇ ਲੈ।
ਪੱਚੀ ਤੋਂ ਚੱਲੂ ਸਸਤੀ।
ਖੀਰੇ ਦਿਖਾਵਾਂਗੇ ਆਪਾਂ, ਉਹ ਨਹੀਂ ਹੈਗਾ ਇੱਕ, ਬਾਕੀ ਆਪਣੀ ਏਰੀਏ ਦੇ ਜਾਨਵਰ ਨੇ ਸਾਰੇ।
ਬੜੇ ਨਾਲ ਖਣੀ ਕੱਦ ਦੇਖਦੀ ਬੱਚੇ ਵੀਰ ਕਹਿੰਦੇ ਛੋਟੀ ਹੋ ਗਈ।
ਦੁੱਧ ਤਾਂ ਚਾਰ ਬਾਈ ਚਾਰ ਹੀ ਨੇ।
ਸੋ ਵੀਰੋ ਉਨਾਹਠ ਗਿਆਰਾਂ ਕਿਸੇ ਗੱਲ ਨੂੰ ਕਿਹਾ ਗਿਆ ਇਹਨੂੰ, ਐਵੇਂ ਨਹੀਂ ਜਾ ਕੇ ਵੀ ਆਸ ਨੂੰ ਉਨਾਹਠ ਗਿਆਰਾਂ ਕਹਿ ਦਈਏ।
ਚੀਜ਼ਾਂ ਨੇ ਢਿੱਲੋਂ ਜਿੰਨੀਆਂ ਦਿਖਾਵਾਂ, ਦੇਖ ਆਪਣੇ ਕੋਲੇ ਮਾਲ ਜ਼ਿਆਦੇ ਆ, ਜੇ ਆਪਾਂ ਕੱਲੀ ਕੱਲੀ ਗਾਂ ਤੋੜ ਕੇ ਦਿਖਾਉਣੀ ਹੋਵੇ ਵੀ ਇੱਕ ਇੱਕ ਜਾਨਵਰ ਆ, ਪਰ ਵੀ ਜਿਹੜਾ ਵੀ ਸੱਜਣ ਲਊਗਾ, ਦੇਖ ਪੈਸੇ ਹਰੇਕ ਸੱਜਣ ਨੇ ਲਾਉਣੇ, ਪਰ ਇੱਥੇ ਆ ਕੇ ਐ ਨਹੀਂ ਹੈਗਾ ਵੀ ਖਾਲੀ ਹੋਣੀ।
ਇਹਦਾ ਰੇਟ ਕੀ ਰਹੂਗਾ?
ਨੱਬੇ ਹਜ਼ਾਰ ਰੁਪਏ ਬਾਈ ਸਿਰਫ।
ਸਿਰਫ ਨੱਬੇ ਹਜ਼ਾਰ ਦੇ ਵਿੱਚ।
ਤਿਆਰੀ ਦੇ ਗਾਂ ਇਹ ਇੱਕ ਪੰਦਰਾਂ ਦੀ ਆ,
ਸੋ ਵੀਰੋ ਜਮਾ ਥਣ ਦੇਖੋ ਗੁੱਲੇ ਵਾਲਾ, ਕਿਆ ਬਾਤ ਆ। ਦੋ ਜਾਣੇ ਬਹਿ ਕੇ ਚੋਇਆ ਕਰਨਗੇ, ਇੱਕ ਉਰਲੇ ਪਾਸੇ ਤੇ ਇੱਕ ਪਹਿਲੇ ਪਾਸੇ। ਚੌਵੀ ਤੋਂ ਛੱਬੀ ਕਿਲੋ ਦੁੱਧ ਹੁਣ ਚੱਲੂ ਚੌਵੀ ਪੱਚੀ ਦੇ, ਜਦੋਂ ਹੋ ਗਿਆ ਮੌਸਮ ਠੰਡਾ ਤਾਂ ਸਤਾਈ ਅਠਾਈ ਤੇ ਜਾਊ ਫਿਰ ਹਨਾ।
ਤੀਹ ਕਿਲੋ ਦੁੱਧ ਦਊ ਢਿੱਲੋਂ।
ਜਾਇਜ਼ ਗੱਲ ਆ। ਮਿਲਕ ਵੇਨ ਦੇਖੋ ਜਮਾ ਕਿਆ ਬਾਤ ਆ, ਜਿਵੇਂ ਦੋ ਦੀ ਮੋਟਰ ਨੂੰ ਰੱਸਾ ਪੈ ਪਾਈ ਹੁੰਦੀ ਆ ਉਸ ਟਾਈਮ ਦੇ ਮਿਲਕ ਆ। ਤੇ ਬਾਕੀ ਕੱਦ ਕਾਠ ਸਾਈਜ਼ ਵਗੈਰਾ ਬਹੁਤ ਆ ਬੈੜ ਦਾ, ਛੋਟੀ ਨਹੀਂ ਕਿਸੇ ਪਾਸੇ ਇਹ। ਨੱਬੇ ਹਜ਼ਾਰ ਦੇ ਵਿੱਚ ਸਿਰਫ। ਤੇ ਅੱਗੇ ਆ ਗਈ ਜਰਸੀ ਕਾਫੀ ਕਲਰ ਦੇ ਵਿੱਚ ਹਨਾ।
ਇਹਨੇ ਬਾਈ ਬਾਈ ਕਿਲੋ ਦੁੱਧ ਦਿੱਤਾ ਹੈ ਪਹਿਲੇ ਸੂਏ, ਜਿਹੜਾ ਇਹਦਾ ਵਾਜਬ ਰੇਟ ਬਿਆਸੀ ਹਜ਼ਾਰ ਦੀ ਵੱਛੀ ਦੇਵਾਂਗੇ।
ਠੀਕ ਹੈ, ਠੀਕ ਹੈ,
ਜਿੱਥੇ ਮਰਜ਼ੀ ਜਿਹੜਾ ਸੱਜਣ ਮਰਜ਼ੀ ਇਹਦੀ ਤਸੱਲੀ ਕਰ ਲੇ, ਤੇ ਹੈ ਮਜ਼ਬੂਤ ਢਾਂਚੇ ਦੀਆਂ ਜਿੰਨੀਆਂ ਦਿਖਾਵਾਂਗੇ।
ਇਹਦਾ ਰੇਟ
ਬਿਆਸੀ ਹਜ਼ਾਰ।
ਕਾਫੀ ਕਲਰ ਚ ਆ ਗਈ।
ਹਾਂ, ਬਹੁਤ ਟੌਪ ਦੀ ਜਾਨਵਰ।
ਅੱਗੇ ਅਸਲੀਨ ਦਾ ਕੱਪੜੇ ਚੱਕੀ ਫਿਰਦਾ।
ਸਰੀਰ ਦੇ ਕੱਪੜਾ ਇਹ ਹੈਗਾ ਗਾ ਬਾਈ ਜੀ ਡੈਨਮਾਰਕ ਦੇ ਸੀਮਨ ਦੀ ਹੈ।
ਠੀਕ ਹੈ, ਤੇ ਨਾੜਾ ਨੂੜਾ ਨਾਲ ਗੁੰਦੀ ਪਈ ਆ ਹਨਾ ਜਮਾ।
ਹਾਂਜੀ, ਸਭ ਕੁਛ ਓਕੇ ਦੀ ਰਿਪੋਰਟ।
ਠੀਕ ਹੈ, ਫਿੱਟ ਫਾਟ ਲੇਵਾ ਜਮਾ। ਕਿੰਨੇ ਦੁੱਧ ਚੱਲੂਗੀ ਇਹ?
ਜਮਾ ਫਾੜੀ ਵਾਲਾ ਦੁੱਧ ਬਈ ਮੰਨ ਕੇ ਪੱਚੀ ਕਿਲੋ ਇਹਨੇ ਪਹਿਲਾਂ ਨੇ ਦਿੱਤਾ।
ਠੀਕ ਹੈ,
ਆਹ ਚੀਜ਼ਾਂ ਦੇਖ ਲਓ, ਨਹੀਂ ਮਿਲਦੀਆਂ ਹਰ ਜਾਨਵਰ ਤੇ।
ਠੀਕ ਹੈ। ਸਵਾਦ ਦੇਖੋ ਜਮਾ, ਕਿਆ ਬਾਤ ਆ, ਚੀਜ਼ਾਂ ਦਿਖਾਉਣੇ ਪਏ ਤਾਂ ਫਿਰ ਜਮਾ।
ਜਮਾ ਇੱਕ ਤੋਂ ਇੱਕ।
ਸੋ ਗਰਮੀ 'ਚ ਮੂਲੀਆਂ ਕੋਈ ਕੋਈ ਖਾਂਦਾ, ਪਰ ਜਦੋਂ ਖਾਂਦਾ ਤਾਂ ਸਵਾਦ ਆਉਂਦਾ ਜਮਾ।
ਹਾਂ, ਜਾਨਵਰ ਇੱਕ ਤੋਂ ਇੱਕ ਲੈਣਾ ਅਗਲੇ ਨੇ।
ਜਾਇਜ਼ ਗੱਲ ਆ। ਤੇ ਆਹ ਤਾਂ ਬਹੁਤ ਤਗੜੀ ਬਹਿੜ ਆ, ਤੇ ਥੱਲੇ ਦੇਖੋ ਇਹਦੇ ਆਹ ਜਾਲ ਆ ਜਿਹੜਾ ਨਾੜਾਂ ਦਾ ਜਮਾ, ਇਹਨੇ ਕੁਛ ਨਾ ਕੁਛ ਕਰਨਾ। ਇਹ ਆ ਗਈਆਂ ਤੀਹ ਤੀਹ ਕਿਲੋ ਦੁੱਧ ਦੀ ਗਵਾਹੀ ਭਰਦੀਆਂ।
ਹੂੰ
ਅੱਗੇ ਨਾਲ ਐਚ ਐਫ ਫੇਰ ਆ ਗਈ,
ਇਹਦੇ ਵੀਹ ਦਿਨ ਪਏ ਆ ਬਾਈ ਬੱਚੀ,
ਵੀਹ ਦਿਨ ਬਾਕੀ ਕੱਚੀ।
ਪੈਂਤੀ ਛੱਤੀ ਕਿਲੋ ਦੁੱਧ ਤਾਂ ਹੋਏਗਾ।
ਠੀਕ ਹੈ, ਜਮਾ
ਹੈ ਫੋਰ ਬਾਈ ਫੋਰ ਹੀ ਨੇ ਦਾ। ਇੱਧਰ ਦੇਖ,
ਸਾਇਜ਼ ਸੂਈ ਬੂਥੀ ਬਾਥੀ ਪੂਰੀ ਤਗੜੀ ਹਨਾ। ਸੋ ਦੇਖੋ ਫੁੱਲ ਸਾਈਜ਼ ਦੇ ਬੱਚਾ, ਕੰਨ ਨਿੱਕਾ ਨਿੱਕਾ, ਫੁੱਲ ਬਰੀਡ ਦਾ ਜਮਾ। ਤੇ ਅੱਗੇ ਨਾਲ ਫੇਰ ਐਚ ਐਫ ਆ ਗਈ,
ਇਹ ਤਿਆਰੀ ਤੇ ਆ ਬਈ, ਹਫਤਾ ਬਾਕੀ।
ਹਫਤਾ ਬਾਕੀ, ਲੇਵਾ ਗੁਲਾਬੀ ਤੇ ਫਾੜੀ ਵਾਲਾ।
ਹਾਂ, ਛੱਬੀ ਕਿਲੋ ਦੁੱਧ ਦਿੱਤਾ ਇਹਨੇ ਪਹਿਲਾਂ ਨੇ।
ਇਹ ਕੀ ਐਵਰੇਜ ਵਾਲੀ ਆ? ਛੱਬੀ ਕਿਲੋ, ਤੀਹ ਤੋਂ ਪਾਰ ਵਾਲੀ ਹੈਗੀ ਆ।
ਨਾ ਨਾ,
ਠੀਕ ਹੈ, ਅੱਗੇ ਨਾਲ ਫੇਰ ਆ ਗਈ ਐਚ ਐਫ,
ਇਹਦੇ ਵੀਹ ਦਿਨਾਂ ਦੀ ਕੱਚੀ ਹੈ।
ਵੀਹ ਦਿਨ ਦੀ ਕੱਚੀ ਤੇ ਨਾੜਾ ਨੂੜਾਂ ਨਾਲ ਗੁੰਦੀ ਪਈ ਆ ਜੀ।
ਸਾਰੀਆਂ ਟੌਪ ਤੋਂ ਟੌਪ ਹੀ ਆਉਣਗੀਆਂ।
ਠੀਕ ਹੈ,
ਅੱਗੇ ਮੰਨ ਕੇ ਕਹਿਣ ਦਾ ਮਤਲਬ ਵੀ ਤਸੱਲੀ ਅਗਲੇ ਨੇ ਆਪਦੀ ਕਰਨੀ ਆ,
ਠੀਕ ਹੈ, ਐਚ ਐਫ ਲੈਣੀ ਆ ਜਦੋਂ ਮਰਜ਼ੀ ਆਓ।
ਜਦੋਂ ਮਰਜ਼ੀ ਦੇ ਦੇ।
ਤੇ ਆਹ ਫਿਰ ਵਾਹਵਾ ਵੱਡੀ ਝੋਲੀ ਵਾਲੀ ਦੇਖੀ ਜਾਂਦੇ ਆ,
ਇਹ ਬੈੜ ਨੇ ਅਠੱਤੀ ਚਾਲੀ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜਾ ਸੂਆ, ਵੀਹ ਦਿਨਾਂ ਦੀ ਕੱਚੀ ਹੈ, ਪੱਚੀ ਵੀ ਲੈ ਸਕਦੀ ਹੈ।
ਲੱਗ ਜਾ ਮਹੀਨੇ ਵੀਹ ਦਿਨ ਦੀ ਕੱਚੀ। ਠੀਕ ਹੈ, ਵੀਹ ਦਿਨਾਂ ਦੀ ਕੱਚੀ।
ਹਾਂ, ਇਹਦਾ ਮਹੀਨਾ ਬਾਕੀ ਹੈ ਬੱਚੀ ਦਾ।
ਠੀਕ ਹੈ, ਸੋ ਕਿਸੇ ਨੇ ਮਹੀਨੇ ਮਹੀਨੇ ਕੱਚੀਆਂ ਲੈਣੀਆਂ ਹੁਣ ਮੂਹਰੇ ਪਤਾ ਵੀ ਅੱਸੂ ਚੜ੍ਹ ਗਿਆ, ਰੇਟ ਤੇਜ਼ ਹੋ ਜਾਣਗੇ ਬੈੜਾਂ ਦੇ, ਤੇ ਘਰੇ ਸਾਂਭ ਲੋਗੇ ਜਮਾ।
ਹਾਂ, ਛਾਲ ਮਾਰ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ। ਕਾਫੀ ਗਾਵਾਂ ਦਿਖਾਤੀਆਂ ਪਿੰਡ lohekkhra। ਕੋਈ ਵੀ ਨਾ ਤੁਹਾਡੇ ਪਸੰਦ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।